ਕੀ ਗੱਲਬਾਤ ਹੋਈ?
ਮੇਰਾ ਨਾਮ ਵੀਰ ਜੀ ਹਿਮਾਂਸ਼ੂ ਰਾਏ ਜੇ ਅਤੇ ਆਪਾਂ ਦੁਕਾਨ ਦੇ ਬਾਹਰ ਖਲੋਤੇ ਸੀ ਜੇ ਅਤੇ ਇੱਥੇ ਅੱਗ ਧੂੰਆਂ ਨਿਕਲਣ ਡਿਆ ਸੀ ਬਹੁਤ ਜ਼ਿਆਦਾ ਅਤੇ ਆਣ ਕੇ ਵੇਖਿਆ ਤਾਂ ਕਮਰੇ 'ਚ ਅੱਗ ਲੱਗ ਗਈ ਸੀ ਜੇ ਅਤੇ ਨੁਕਸਾਨ ਹੋ ਗਿਆ ਸਾਰਾ ਅਤੇ ਹੁਣ ਪਾਣੀ ਨਾਲ ਪਾਈਪਾਂ ਲਾ ਕੇ ਅੱਗ ਬੁਝਾਈ ਹੈ।
ਕੌਣ ਰਹਿੰਦਾ ਸੀ ਇੱਥੇ?
ਇੱਥੇ ਸਾਡੇ ਸੋਨੇ ਵੀਰ ਹੈਗੇ, ਉਹ ਰਹਿੰਦੇ ਜੀ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੇਟੀਆਂ ਦੇ ਅੰਦਰ ਅੱਗ ਪਹੁੰਚ ਗਈ ਬਹੁਤ ਜ਼ਿਆਦਾ ਅਤੇ ਕੁਰਸੀਆਂ ਕਰਸੀਆਂ ਅੰਦਰ ਪਈਆਂ, ਸਾਰਾ ਕੁਝ ਸੜ ਗਿਆ।
ਬੁਝਾਈ ਕਿੱਦਾਂ?
ਬੁਝਾਈ ਪਾਈਪਾਂ ਲਾ ਕੇ।
ਕੋਈ ਵਿਭਾਗ ਦਾ ਵੀ ਆਇਆ ਕਿ ਆਪੇ ਬੁਝਾਈ?
ਨਹੀਂ, ਆਪੇ ਬੁਝਾਈ, ਬਾਲਟੀਆਂ ਥੱਲੇ ਲਿਆ ਕੇ ਆਪੇ ਬੁਝਾਈਆਂ। ਦੋ ਦੋ ਦੂਸਰੀਆਂ ਲੱਗੀਆਂ ਵਾ ਟੈਂਚੀਆਂ ਪਾਣੀ ਦੀਆਂ।
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਜੀ?
ਹਾਂਜੀ ਭਾਜੀ, ਮੇਰਾ ਨਾਮ ਜੁਗਨੂ ਆ, ਵੱਡਾ ਨਾਂ ਚਰਨਜੀਤ ਸਿੰਘ ਨਿੱਝਰ ਆ, ਸਰਦਾਰ ਤੇਜ ਪ੍ਰਤਾਪ ਸਿੰਘ ਦਾ ਲੜਕਾ ਹਾਂ ਜੀ। ਸਾਡੇ ਗ੍ਰਹਿ ਵਿਖੇ ਅਜਨਾਲਾ ਵਿਖੇ ਮਤਲਬ ਕਿ ਬ- ਬੱਤੀ ਗਿਰ ਗਈ ਹੈ ਜੀ, ਕੁਦਰਤੀ ਆਫਤ। ਤੇ ਚਲੋ ਮਤਲਬ ਕਿ ਹੁਣ ਬਚਾਅ ਹੈ ਤੇ ਚ- ਮਤਲਬ ਕਿ ਇਹੋ ਹੀ ਹੈ ਵੀ ਚਲੋ ਪਰਮਾਤਮਾ ਦੀ ਮਿਹਰ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਜੀ, ਜਾਨੀ ਨੁਕਸਾਨ ਨਹੀਂ ਹੋਇਆ ਜੀ।
ਮਾਲੀ ਕਿੰਨਾ ਕੁ ਹੋਇਆ ਥੋੜਾ?
ਮਾਲੀ ਜੀ ਸਮਾਨ ਸੜ ਗਿਆ ਜੀ। ਸਮਾਨ ਸੀਗਾ ਮਤਲਬ ਕਿ ਕੁਝ ਲੱਕੜ ਦਾ, ਕੁਝ ਬੈੱਡ ਸੀਗੇ, ਕੁਝ ਇਸ ਤਰ੍ਹਾਂ ਦਾ ਮਤਲਬ ਕਿ ਹਨਾ ਸਮਾਨ, ਬਿਸਤਰੇ ਵਗੈਰਾ, ਉਹ ਸਮਝ ਕੀ ਸੜ ਗਏ।
ਰਜਾਈਆਂ ਤਲਾਈਆਂ, ਕੋਈ ਸਮਾਨ ਸੀ ਹੋਰ।
ਕੀ ਗੱਲਬਾਤ ਹੋਈ?
ਮੇਰਾ ਨਾਮ ਵੀਰ ਜੀ ਹਿਮਾਂਸ਼ੂ ਰਾਏ ਜੇ ਅਤੇ ਆਪਾਂ ਦੁਕਾਨ ਦੇ ਬਾਹਰ ਖਲੋਤੇ ਸੀ ਜੇ ਅਤੇ ਇੱਥੇ ਅੱਗ ਧੂੰਆਂ ਨਿਕਲਣ ਡਿਆ ਸੀ ਬਹੁਤ ਜ਼ਿਆਦਾ ਅਤੇ ਆਣ ਕੇ ਵੇਖਿਆ ਤਾਂ ਕਮਰੇ 'ਚ ਅੱਗ ਲੱਗ ਗਈ ਸੀ ਜੇ ਅਤੇ ਨੁਕਸਾਨ ਹੋ ਗਿਆ ਸਾਰਾ ਅਤੇ ਹੁਣ ਪਾਣੀ ਨਾਲ ਪਾਈਪਾਂ ਲਾ ਕੇ ਅੱਗ ਬੁਝਾਈ ਹੈ।
ਕੌਣ ਰਹਿੰਦਾ ਸੀ ਇੱਥੇ?
ਇੱਥੇ ਸਾਡੇ ਸੋਨੇ ਵੀਰ ਹੈਗੇ, ਉਹ ਰਹਿੰਦੇ ਜੀ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੇਟੀਆਂ ਦੇ ਅੰਦਰ ਅੱਗ ਪਹੁੰਚ ਗਈ ਬਹੁਤ ਜ਼ਿਆਦਾ ਅਤੇ ਕੁਰਸੀਆਂ ਕਰਸੀਆਂ ਅੰਦਰ ਪਈਆਂ, ਸਾਰਾ ਕੁਝ ਸੜ ਗਿਆ।
ਬੁਝਾਈ ਕਿੱਦਾਂ?
ਬੁਝਾਈ ਪਾਈਪਾਂ ਲਾ ਕੇ।
ਕੋਈ ਵਿਭਾਗ ਦਾ ਵੀ ਆਇਆ ਕਿ ਆਪੇ ਬੁਝਾਈ?
ਨਹੀਂ, ਆਪੇ ਬੁਝਾਈ, ਬਾਲਟੀਆਂ ਥੱਲੇ ਲਿਆ ਕੇ ਆਪੇ ਬੁਝਾਈਆਂ। ਦੋ ਦੋ ਦੂਸਰੀਆਂ ਲੱਗੀਆਂ ਵਾ ਟੈਂਚੀਆਂ ਪਾਣੀ ਦੀਆਂ।
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਜੀ?
ਹਾਂਜੀ ਭਾਜੀ, ਮੇਰਾ ਨਾਮ ਜੁਗਨੂ ਆ, ਵੱਡਾ ਨਾਂ ਚਰਨਜੀਤ ਸਿੰਘ ਨਿੱਝਰ ਆ, ਸਰਦਾਰ ਤੇਜ ਪ੍ਰਤਾਪ ਸਿੰਘ ਦਾ ਲੜਕਾ ਹਾਂ ਜੀ। ਸਾਡੇ ਗ੍ਰਹਿ ਵਿਖੇ ਅਜਨਾਲਾ ਵਿਖੇ ਮਤਲਬ ਕਿ ਬ- ਬੱਤੀ ਗਿਰ ਗਈ ਹੈ ਜੀ, ਕੁਦਰਤੀ ਆਫਤ। ਤੇ ਚਲੋ ਮਤਲਬ ਕਿ ਹੁਣ ਬਚਾਅ ਹੈ ਤੇ ਚ- ਮਤਲਬ ਕਿ ਇਹੋ ਹੀ ਹੈ ਵੀ ਚਲੋ ਪਰਮਾਤਮਾ ਦੀ ਮਿਹਰ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਜੀ, ਜਾਨੀ ਨੁਕਸਾਨ ਨਹੀਂ ਹੋਇਆ ਜੀ।
ਮਾਲੀ ਕਿੰਨਾ ਕੁ ਹੋਇਆ ਥੋੜਾ?
ਮਾਲੀ ਜੀ ਸਮਾਨ ਸੜ ਗਿਆ ਜੀ। ਸਮਾਨ ਸੀਗਾ ਮਤਲਬ ਕਿ ਕੁਝ ਲੱਕੜ ਦਾ, ਕੁਝ ਬੈੱਡ ਸੀਗੇ, ਕੁਝ ਇਸ ਤਰ੍ਹਾਂ ਦਾ ਮਤਲਬ ਕਿ ਹਨਾ ਸਮਾਨ, ਬਿਸਤਰੇ ਵਗੈਰਾ, ਉਹ ਸਮਝ ਕੀ ਸੜ ਗਏ।
ਰਜਾਈਆਂ ਤਲਾਈਆਂ, ਕੋਈ ਸਮਾਨ ਸੀ ਹੋਰ ਘਰ ਦਾ।